Rupnagar ਦੀ khalsa aid ਇਕਾਈ ਦੇ ਵੱਲੋਂ ਜਿੱਥੇ ਦੂਜਾ ਟਰੱਕ ਰਾਹਤ ਸਮੱਗਰੀ ਦੇ ਨਾਲ ਬਟਾਲਾ ਕਲੈਕਸ਼ਨ ਸੈਂਟਰ ਭੇਜਿਆ ਗਿਆ, ਜਿਸ ਦੇ ਵਿੱਚ ਰਾਸ਼ਨ, ਘਰੇਲੂ ਸਾਜੋ ਸਮਾਨ, ਸਫਾਈ ਸਮੱਗਰੀ ਤੇ ਕੰਬਲ ਵੀ ਸ਼ਾਮਲ ਸਨ। khalsa aid ਨੇ rupnagar ਵਾਸੀਆਂ ਦਾ ਧੰਨਵਾਦ ਕੀਤਾ ਹੈ, ਜਿਨ੍ਹਾਂ ਵੱਡੇ ਪੱਧਰ ਤੇ ਸਹਿਯੋਗ ਦਿੱਤਾ ਹੈ ਤੇ ਵੱਖ-ਵੱਖ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਨੇ ਇਕੱਠੇ ਹੋ ਕੇ ਮਨੁੱਖਤਾ ਦੀ ਨਵੀਂ ਮਿਸਾਲ ਪੇਸ਼ ਕਰ ਦਿੱਤੀ ਹੈ। ਸੰਗਤ ਨੂੰ ਅਪੀਲ ਕੀਤੀ ਹੈ ਕਿ ਰਾਸ਼ਨ ਸਮੱਗਰੀ ਹੁਣ ਨਾ ਲਿਆਂਦੀ ਜਾਵੇ, ਕਿਉਂਕਿ ਇਹ ਡਰਾਈਵ ਮੁਕੰਮਲ ਹੋ ਚੁੱਕੀ ਹੈ। ਅਗਲੀ ਡਰਾਈਵ ਖੇਤੀਬਾੜੀ ਦੇ ਨੁਕਸਾਨ ਨੂੰ ਪੂਰਾ ਕਰਨ ਵਾਸਤੇ ਬੀਜ, ਡੀਜ਼ਲ, ਟਰੈਕਟਰ ਤੇ ਵਲੰਟੀਅਰਸ ਦੀ ਸਹਾਇਤਾ ਦੇ ਨਾਲ ਚਲਾਈ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
khalsa aid ਦੀ ਰੋਪੜ ਇਕਾਈ ਵੱਲੋਂ ਅੱਜ ਦੂਜਾ ਟਰੱਕ ਜਿਹੜਾ ਹੈ, ਉਹ ਰਾਸ਼ਨ ਦਾ ਤੇ ਹੋਰ ਜਿਹੜਾ ਘਰ ਦਾ ਸਾਜੋ ਸਮਾਨ ਆ, ਜਿਹਦੇ ਵਿੱਚ ਸਫਾਈ ਦਾ ਸਮਾਨ ਹੈਗਾ, ਜਿਹਦੇ ਵਿੱਚ ਫਰਨੈਲ ਤੇ ਘਰ ਦੇ ਵਿੱਚ ਜਿਹੜਾ ਇਸ ਡਰਾਈਵ ਤੋਂ ਬਾਅਦ ਦੂਜੀ ਡਰਾਈਵ ਸ਼ੁਰੂ ਹੋਣੀ ਆ, ਉਹਦੇ ਵਾਸਤੇ ਕੰਬਲ ਤੇ ਹੋਰ ਜਿਹੜਾ ਸਮਾਨ ਆ, ਉਹਦਾ ਇੱਕ ਟਰੱਕ ਭਰ ਕੇ ਅੱਜ ਦੁਬਾਰਾ ਜਿਹੜਾ ਹੈਗਾ ਉਹ ਭੇਜਿਆ ਜਾ ਰਿਹਾ ਹੈ, ਜਿਹੜਾ khalsa aid ਦੇ ਅ, ਪੰਜਾਬ ਦੇ ਜਿਹੜੇ ਕਲੈਕਸ਼ਨ ਸੈਂਟਰ ਆ, ਉਹ ਸੈਂਟਰ ਦੇ ਵਿੱਚ ਜਾਊਗਾ ਤੇ ਬਟਾਲਾ ਸੈਂਟਰ ਵਾਸਤੇ ਇਹ ਟਰੱਕ ਜਾ ਰਿਹਾ ਹੈ। ਤੇ ਅਸੀਂ khalsa aid ਵੱਲੋਂ ਸਮੁੱਚੇ rupnagar ਵਾਸੀਆਂ ਦਾ, rupnagar ਜ਼ਿਲ੍ਹੇ ਵਾਸੀਆਂ ਦਾ, ਜਿਨ੍ਹਾਂ ਜਿਨ੍ਹਾਂ ਨੇ ਇਸ ਕਲੈਕਸ਼ਨ ਸੈਂਟਰ ਦੇ ਵਿੱਚ ਆ ਕੇ ਵੱਡੀ ਮਾਤਰਾ ਦੇ ਵਿੱਚ ਜਿਹੜਾ ਹੈ ਉਹ ਵੱਡੇ ਵੱਡਾ ਸਹਿਯੋਗ ਦਿੱਤਾ ਹੈ। ਤੇ ਸਭ ਤੋਂ ਵੱਡੀ ਗੱਲ ਆ, ਸਾਰੀਆਂ ਧਾਰਮਿਕ ਤੇ ਸਮਾਜਿਕ ਸਾਰੀਆਂ ਸੰਸਥਾਵਾਂ ਨੇ ਇੱਕ khalsa aid ਦੇ ਬੈਨਰ ਹੇਠ ਇਕੱਠੇ ਹੋ ਕੇ ਇੱਕ ਅ, ਨਵੀਂ ਐਗਜ਼ਾਮਪਲ ਦਿੱਤੀ ਆ ਤੇ ਵੱਡੇ ਪੱਧਰ ਦੇ ਉੱਤੇ ਜਿਹੜਾ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਇਆ ਹੈ। ਸੋ ਅਸੀਂ khalsa aid ਵੱਲੋਂ ਸਮੁੱਚੇ rupnagar ਜ਼ਿਲ੍ਹੇ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ khalsa aid ਵੱਡੇ ਪੱਧਰ ਤੇ ਕੰਮ ਕਰੂਗਾ। ਜੋ ਜੋ ਕਿਸਾਨੀ ਦਾ ਨੁਕਸਾਨ ਹੋਇਆ ਹੈ, ਜੋ ਜੋ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ ਹੈ, ਉਹ ਕੰਮ ਜਿਹੜੇ ਹੈਗੇ ਆ ਹਲੇ ਲੰਬਾ ਸਮਾਂ ਚੱਲਣੇ ਆ। ਜਿਹੜਾ ਫਸਟ ਕੰਮ ਸੀਗਾ ਜੀ ਰਾਸ਼ਨ ਦਾ, ਉਹ ਰੋਪੜ ਸੈਂਟਰ ਦੇ ਵਿੱਚ ਕਲੈਕਸ਼ਨ ਜਿਹੜੀ ਹੈਗੀ ਆ ਰਾਸ਼ਨ ਦੀ ਬੰਦ ਕਰ ਦਿੱਤੀ ਗਈ ਆ। ਸੋ ਸਮੂਹ ਸੰਗਤ ਨੂੰ ਬੇਨਤੀ ਆ ਕਿ ਕੋਈ ਵੀ ਜਿਹੜਾ ਰਾਸ਼ਨ ਆ, ਉਹ ਸਮਾਨ ਜਿਹੜਾ ਹੈਗਾ ਉਹ ਕਲੈਕਸ਼ਨ ਕਲੈਕਸ਼ਨ ਸੈਂਟਰ ਦੇ ਵਿੱਚ ਨਾ ਦਿੱਤਾ ਜਾਵੇ। ਹੁਣ ਨੈਕਸਟ ਜਿਹੜੀ ਅਗਲੀ ਡਰਾਈਵ ਹੈਗੀ ਆ, ਉਸ ਵਿੱਚ ਭਾਵੇਂ ਖੇਤੀ ਨੂੰ ਉਜਾਗਰ ਕਰਨ ਦੀ ਗੱਲ ਆ, ਭਾਵੇਂ ਉਹ ਬੀਜਾਂ ਦੀ ਗੱਲ ਆ, ਭਾਵੇਂ ਉਹਦੇ ਚ ਡੀਜ਼ਲ, ਟਰੈਕਟਰਾਂ ਦੀ ਸੇਵਾ ਹੈ, ਵਲੰਟੀਅਰ ਦੀ ਸੇਵਾ ਹੈ, ਉਹ ਸੇਵਾ ਦੇ ਵਿੱਚ ਵੱਡਾ ਯੋਗਦਾਨ ਪਾਉਣ ਦੀ ਲੋੜ ਆ ਆਉਣ ਵਾਲੇ ਸਮੇਂ ਦੇ ਵਿੱਚ। ਸੋ ਤਿਆਰ ਬਰ ਤਿਆਰ ਰਹੋ। ਸਮੂਹ ਪੰਜਾਬੀਆਂ ਨੂੰ ਬੇਨਤੀ ਆ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਮੁੜ ਜਿਹੜਾ ਹੈਗਾ ਉਹ ਪਰਿਵਾਰ ਜਿਹੜੇ ਇਸ ਸਮੇਂ ਮੜਾ- ਹੜ੍ਹਾਂ ਦੀ ਮਾਰ ਹੇਠ ਬਹੁਤ ਵੱਡਾ ਨੁਕਸਾਨ ਆਪਣਾ ਕਰਵਾ ਚੁੱਕੇ ਆ, ਉਹਨਾਂ ਨੂੰ ਦੁਬਾਰਾ ਫਿਰ ਆਪਾਂ ਨੇ ਜਿਹੜਾ ਹੈਗਾ ਉਹ ਅ, ਖੁਸ਼ਹਾਲ ਕਰਨਾ ਹੈ। ਸੋ ਇੰਨੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।